ਬੇਟਾ, Rajvir Jawanda ਨਾਲ ਤੁਹਾਡੀ ਫੋਟੋ ਕਦੋਂ ਹੋਈ ਸੀ, ਜਿਹੜੀ ਵੀਡੀਓ ਵਾਇਰਲ ਹੋ ਰਹੀ, ਤੁਸੀਂ ਕਹਿੰਦੇ ਹੋ Rajvir Jawanda ਸਾਡਾ ਫੈਨ ਆ, ਤੁਹਾਡਾ ਫੈਨ ਆ?
ਹਾਂਜੀ।
Rajvir Jawanda ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਉਹ ਸਾਡਾ ਫੈਨ ਆ।
ਸਾਡਾ ਮੈਂ ਯਾਰ ਤੁਹਾਡਾ ਫੈਨ ਆ।
ਕਦੋਂ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ?
ਜੀ ਇਸ ਜਗ੍ਹਾ ਤੇ ਹੋਈ ਸੀਗੀ ਜੀ ਮੁਲਾਕਾਤ ਸਾਡੀ।
ਇਸੇ ਜਗ੍ਹਾ ਤੇ?
ਹਾਂਜੀ।
ਇਹ ਤੁਹਾਡਾ ਪਿੰਡ ਹੈ?
ਹਾਂਜੀ।
ਜਦੋਂ ਗੱਡੀ ਰੋਕਣੀ ਜੀ, ਪਿੱਛੇ ਭੱਜਦੇ ਆਉਣਾ ਤੇ ਕਹਿ ਦੇਣਾ ਵੀ ਤੁਹਾਡੇ ਨਾਲ ਫੋਟੋ ਕਰਾਉਣੀ।
ਤੇ ਉਹ ਫਿਰ ਵੀਡੀਓ ਕਿੰਨੇ ਬਣਾਈ ਸੀਗੀ ਜਿਸ 'ਚ ਤੁਸੀਂ ਕਹਿੰਦੇ ਹੋ ਵੀ Rajvir Jawanda ਸਾਡਾ ਫੈਨ ਆ?
ਜੀ ਰਾਜਵੀਰ ਜਵੰਦੇ ਨੇ ਜੀ।
ਰਾਜਵੀਰ ਜਵੰਦੇ ਨੇ ਆਪ ਬਣਾਈ ਸੀ?
ਹਾਂਜੀ ਹਾਂਜੀ।
ਤੇ ਜਦੋਂ ਫਿਰ ਤੁਹਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ, ਤੇ ਫਿਰ ਤੁਸੀਂ ਅਰਦਾਸ ਕੀਤੀ ਸੀਗੀ?
ਜੀ ਬਹੁਤ ਕੀਤੀ ਸੀ ਜੀ ਅਰਦਾਸ ਤੇ।
ਜੀ ਗੁਰਦੁਆਰੇ ਜੀ ਦੇਗ ਵੀ ਕਰਾ ਕੇ ਆਏ ਸੀਗੇ ਜੀ।
ਅੱਛਾ, ਤੁਸੀਂ ਆਪ ਜਾ ਕੇ ਆਏ ਸੀ?
ਹਾਂਜੀ ਹਾਂਜੀ ਜੀ, ਐਂ ਵੀ ਕਿਹਾ ਸੀਗਾ ਵੀ ਇਸ ਮੈਂ ਤੁਹਾਡਾ ਫੈਨ ਆ ਜੀ, ਇਹਨੂੰ ਐਂ ਵੀ ਕਿਹਾ ਸੀ।
ਹਾਂਜੀ।
ਹਾਂ, ਤੁਹਾਨੂੰ ਕਿਹਾ ਸੀ ਵੀ ਮੈਂ ਤੁਹਾਡਾ ਫੈਨ ਆ?
ਹਾਂਜੀ
ਹਾਂਜੀ।
ਮਨ ਭਰਦਾ ਜਦੋਂ ਫਿਰ ਯਾਦ ਆਉਂਦੀ ਉਹਦੀ?
ਹਾਂਜੀ।
ਹਾਂਜੀ, ਆਉਂਦੀ ਹੈ ਜੀ ਯਾਦ ਤਾਂ ਵਾਧੂ ਆਉਂਦੀ।
ਬਹੁਤ ਹਸਮੁਖ ਸੁਭਾਅ ਦਾ ਬੱਚਾ ਸੀ, ਪਰ ਬਹੁਤ ਘਾਟਾ ਪੈ ਗਿਆ। ਮੈਨੂੰ ਉਹ 'ਤੇ ਮਾਣ ਇਹ ਸੀ ਵੀ ਉਹ ਸਰਦਾਰ ਆ, ਪੱਗ ਬੰਨ੍ਹਦਾ, ਸਾਡੀ ਸਿੱਖੀ ਸਾਂਭ ਕੇ ਰੱਖੀ ਆ, ਬੜਾ ਮਾਣ ਸੀ, ਪਰ ਅਕਾਲ ਪੁਰਖ ਨੂੰ ਨਹੀਂ ਪਾਇਆ।
ਤੇ ਇੱਥੇ ਫਿਰ ਕਿਹਨਾਂ ਨੂੰ ਮਿਲਣ ਆਉਂਦੇ ਹੁੰਦੇ ਸੀ ਜਿਹੜਾ ਬੱਚਿਆਂ ਨੂੰ ਵੀ ਮਿਲੇ?
ਇੱਥੇ ਉਹ ਮੇਰੇ ਕੋਲੇ ਉਹਦਾ ਦੋਸਤ ਸੀ ਪੰਮਾ, ਪੰਮਾ ਮੁੰਡਾ ਸੀ, ਇੱਥੇ ਅਮਰੀਕਾ ਚਲਿਆ ਗਿਆ ਉਹ।
ਹੂੰ
ਉਹਦੇ ਕੋਲ ਮੇਰੇ ਕੋਲੇ ਖੜਾ ਹੁੰਦਾ ਡੇਅਰੀ 'ਤੇ, ਮੇਰਾ ਦੋਸਤ ਸੀ, ਮੇਰੇ ਕੋਲੇ ਖੜਦਾ ਸੀ, ਉਹਦਾ ਕਰਕੇ ਉਹ ਮੇਰੇ ਕੋਲੇ ਖੜ੍ਹ ਜਾਂਦੇ ਸੀ ਆਉਂਦੇ, ਉਹਨੂੰ ਬਿਠਾ ਕੇ ਗੱਡੀ 'ਚ ਲੈ ਆਉਂਦੇ ਸੀ ਅੱਗੇ ਨੂੰ। ਫਿਰ ਇਹ ਬੱਚੇ ਮਗਰ ਭੱਜ ਲੈਂਦੇ ਸੀ ਉਹਦੇ, ਇੱਥੇ ਰੁਕ ਜਾਂਦੇ ਸੀ, ਆਹ ਘਰ ਆ ਉਹਦਾ ਨੇੜੇ ਪੰਮੇ ਦਾ, ਉੱਥੇ ਉਹਨੂੰ ਛੱਡ ਕੇ ਫਿਰ ਚਲੇ ਜਾਂਦੇ ਸੀ, ਗਾਂਹ ਲੰਘ ਜਾਂਦੇ।
ਹੂੰ
ਦੁਨੀਆ ਤੋਂ ਚਲੇ ਤਾਂ ਆਪਾਂ ਵੀ ਜਾਣਾ ਇੱਕ ਦਿਨ, ਪਰ ਜਲਦੀ ਲੈ ਗਿਆ ਮਾਲਕ। ਬਹੁਤ ਛੋਟੀ ਜ਼ਿੰਦਗੀ ਸੀ, ਪਰ ਨਾਮ ਵੱਡਾ ਕਮਾ ਗਿਆ।
Rajvir Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹ ਅੱਜ ਵੀ ਉਹਨਾਂ ਦਿਲਾਂ ਦੇ ਵਿੱਚ ਜਿਉਂਦੇ ਨੇ ਜਿਨ੍ਹਾਂ ਨੂੰ ਉਹ ਖੁੱਲ੍ਹ ਕੇ ਮਿਲਦੇ ਹੁੰਦੇ ਸੀ। ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Rajvir Jawanda ਤਿੰਨ ਬੱਚਿਆਂ ਨਾਲ ਮਿਲਦੇ ਨੇ, ਮੁਲਾਕਾਤ ਕਰਦੇ ਨੇ ਤੇ ਬੜਾ ਹੀ ਖੁਸ਼ ਹੋ ਕੇ ਜਿਹੜਾ ਉਹਨਾਂ ਦੇ ਨਾਲ ਫੋਟੋ ਵੀ ਕਰਾਉਂਦੇ ਨੇ, ਕਿਉਂਕਿ ਉਹਦੇ ਵਿੱਚ ਬੱਚੇ ਕਹਿੰਦੇ ਨੇ ਕਿ Rajvir Jawanda ਸਾਡਾ ਫੈਨ ਹੈ ਤੇ ਅਸੀਂ ਉਹਦੇ ਨਾਲ ਫੋਟੋ ਕਰਾਉਣੀ ਹੈ, ਜਿਸ ਜਿਸ ਨੂੰ ਸੁਣ ਕੇ Rajvir Jawanda ਕਾਫੀ ਜ਼ਿਆਦਾ ਖੁਸ਼ ਹੋ ਜਾਂਦੇ ਨੇ, ਉਹਨਾਂ ਬੱਚਿਆਂ ਦੇ ਨਾਲ ਫੋਟੋ ਵੀ ਕਰਵਾਉਂਦੇ ਨੇ। ਉਸੇ ਥਾਂ ਤੇ ਅਸੀਂ ਪਹੁੰਚੇ ਹਾਂ ਅੱਜ ਜਿੱਥੇ ਉਹਨਾਂ ਨੇ ਫੋਟੋ ਕਰਵਾਈ ਸੀ ਉਹਨਾਂ ਬੱਚਿਆਂ ਦੇ ਨਾਲ। ਉਹ ਬੱਚੇ ਵੀ ਸਾਡੇ ਨਾਲ ਮੌਜੂਦ ਨੇ, ਆ ਛੋਟੇ ਛੋਟੇ ਜਵਾਕ ਜਿਹੜੇ ਜਿਨ੍ਹਾਂ ਨੇ ਕਿਹਾ ਸੀ ਕਿ Rajvir Jawanda ਸਾਡਾ ਫੈਨ ਹੈ ਤੇ ਬਾਈ ਨਾਲ ਅਸੀਂ ਫੋਟੋ ਕਰਾਉਣੀ ਹੈ। ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਤੁਹਾਡਾ?
ਮਨਰਾਜ ਸਿੰਘ।
ਤੁਹਾਡਾ ਬੇਟਾ?
ਜੀ ਮਨਿੰਦਰ ਸਿੰਘ।
ਤੁਹਾਡਾ
ਰਾਜਵੀਰ ਸਿੰਘ।
ਬੇਟਾ, Rajvir Jawanda ਨਾਲ ਤੁਹਾਡੀ ਫੋਟੋ ਕਦੋਂ ਹੋਈ ਸੀ, ਜਿਹੜੀ ਵੀਡੀਓ ਵਾਇਰਲ ਹੋ ਰਹੀ, ਤੁਸੀਂ ਕਹਿੰਦੇ ਹੋ Rajvir Jawanda ਸਾਡਾ ਫੈਨ ਆ, ਤੁਹਾਡਾ ਫੈਨ ਆ?
ਹਾਂਜੀ
ਹਾਂਜੀ।
ਤੁਹਾਡਾ ਵੀ?
ਹਾਂਜੀ।
ਹਾਂਜੀ।
ਤੇ ਫਿਰ ਕਦੋਂ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ?
ਜੀ ਇਸ ਜਗ੍ਹਾ ਤੇ ਹੋਈ ਸੀਗੀ ਜੀ ਮੁਲਾਕਾਤ ਸਾਡੀ।
ਇਸੇ ਜਗ੍ਹਾ ਤੇ?
ਹਾਂਜੀ।
ਇਹ ਤੁਹਾਡਾ ਪਿੰਡ ਹੈ?
ਹਾਂਜੀ।
ਤੇ ਕੀ ਕਰਨ ਆਉਂਦੇ ਸੀ ਇੱਥੇ Rajvir Jawanda, ਰੋਜ਼ ਆਉਂਦੇ ਹੁੰਦੇ ਸੀ?
ਜੀ ਹਾਂਜੀ।
ਜੀ ਗਾਣਾ ਲੈ ਕੇ ਜੀ ਕੱਢ ਕੇ ਫਿਰ ਆ ਜਾਂਦੇ ਹੁੰਦੇ ਸੀ ਇੱਧਰ ਨੂੰ।
ਅੱਛਾ, ਤੇ ਫਿਰ ਮੁਲਾਕਾਤ ਕਿਵੇਂ ਹੋਈ ਤੁਹਾਡੀ?
ਜੀ ਫੋਰਚੂਨਰ ਤੋਂ ਜੀ।
ਹੂੰ।
ਜੀ ਉਹਦੀ ਗੱਡੀ ਤੋਂ ਪਛਾਣ ਹੁੰਦੀ ਸੀ ਜੀ।
ਅੱਛਾ, ਜਦੋਂ ਗੱਡੀ ਦੀ ਪਛਾਣ ਹੋਣੀ, ਉਹਨਾਂ ਨੇ ਆਉਣਾ ਗੱਡੀ ਦੇ ਵਿੱਚ, ਤੇ ਫਿਰ ਤੁਸੀਂ ਨਾਲ ਹੀ ਉਹਨਾਂ ਨੂੰ ਮਿਲਣ ਵਾਸਤੇ ਆ ਜਾਣਾ।
ਹਾਂਜੀ।
ਜਦੋਂ ਗੱਡੀ ਰੋਕਣੀ ਜਦੋਂ ਗੱਡੀ ਰੋਕਣੀ ਜੀ, ਪਿੱਛੇ ਭੱਜਦੇ ਆਉਣਾ ਤੇ ਕਹਿ ਦੇਣਾ ਵੀ ਤੁਹਾਡੇ ਨਾਲ ਫੋਟੋ ਕਰਾਉਣੀ।
ਜੀ ਉੱਥੋਂ ਗੱਡੀ
ਜਦੋਂ ਤੁਸੀਂ ਕਹਿਣਾ ਫੋਟੋ ਕਰਾਉਣੀ ਹੈ, ਫਿਰ ਰੁਕਦੇ ਹੁੰਦੇ ਸੀ ਤੁਹਾਨੂੰ ਦੇਖ ਕੇ?
ਹਾਂਜੀ ਹਾਂਜੀ, ਰੋਕ ਲੈਂਦੇ ਸੀ।
ਜੀ ਉੱਥੋਂ ਜੀ ਗੱਡੀ ਭਜਾ ਜੀ ਉੱਥੋਂ ਗੱਡੀ ਆਉਂਦੀ ਹੁੰਦੀ ਸੀ ਜੀ, ਮਗਰ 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 ਭੱਜਦੇ ਹੁੰਦੇ ਸੀ, ਇੱਥੇ ਆ ਕੇ ਰੋਕ ਲੈਂਦੇ ਸੀ।
ਹੂੰ।
ਹਾਂਜੀ।
ਤੇ ਉਹ ਫਿਰ ਵੀਡੀਓ ਕਿੰਨੇ ਬਣਾਈ ਸੀਗੀ ਜਿਸ 'ਚ ਤੁਸੀਂ ਕਹਿੰਦੇ ਹੋ ਵੀ Rajvir Jawanda ਸਾਡਾ ਫੈਨ ਆ?
ਜੀ ਰਾਜਵੀਰ ਜਵੰਦੇ ਨੇ ਜੀ।
ਰਾਜਵੀਰ ਜਵੰਦੇ ਨੇ ਆਪ ਬਣਾਈ ਸੀ?
ਹਾਂਜੀ ਹਾਂਜੀ।
ਰਾਜਵੀਰ ਜਵੰਦੇ ਦੇ ਦੋਸਤ ਨੇ ਬਣਾਈ ਸੀ ਜੀ, ਉਹ ਆਹ ਘਰ 'ਚ ਰਹਿੰਦੇ ਨੇ।
ਅੱਛਾ, ਉਹਨਾਂ ਦੇ ਦੋਸਤ ਨੇ ਬਣਾਈ ਸੀ।
ਹਾਂਜੀ।
ਪਤਾ ਰਾਜਵੀਰ ਜਵੰਦਾ ਨਾਲ ਕੀ ਹੋਇਆ?
ਜੀ ਹਾਂਜੀ, ਐਕਸੀਡੈਂਟ ਨਾਲ ਜੀ ਉਹ ਹੈ ਨਹੀਂ ਗੇ ਹੁਣ।
ਕੀ ਹੋਇਆ? ਅੱਛਾ,
ਹਾਂ।
ਯਾਦ ਆਉਂਦੀ ਆ ਉਹਨਾਂ ਦੀ?
ਹਾਂਜੀ, ਆਉਂਦੀ ਹੈ ਜੀ।
ਤੁਸੀਂ ਤੁਸੀਂ ਉਹਨਾਂ ਦੇ ਪਿੰਡ ਵੀ ਗਏ ਸੀ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ?
ਜੀ ਹਾਂਜੀ, ਗਏ ਸੀ।
ਤੇ ਫਿਰ ਦੁੱਖ ਲੱਗਾ ਵੀ ਬਾਈ ਚਲਾ ਗਿਆ?
ਹਾਂਜੀ ਜੀ, ਬਹੁਤ ਦੁੱਖ ਲੱਗਦਾ ਜੀ।
ਤੁਸੀਂ ਵੀ ਗਏ ਸੀ ਉੱਥੇ?
ਨਹੀਂ ਜੀ, ਅਸੀਂ ਸਕੂਲ ਸੀਗੇ, ਪੇਪਰ ਸਾਡਾ ਲੇਟ ਹੋਇਆ ਕਰਕੇ।
ਅੱਛਾ। ਹੂੰ। ਕਿੰਨੇ ਕੁ ਲੋਕ ਉਦੋਂ ਆਏ ਹੋਏ ਸੀ ਉੱਥੇ?
ਜੀ ਬਹੁਤ ਲੋਕ ਆਏ ਹੋਏ ਸੀਗੇ ਜੀ, ਸਿੰਗਰ ਵੀ ਬਹੁਤ ਆਏ ਹੋਏ ਸੀਗੇ ਜੀ।
ਹੂੰ। ਹੂੰ।
ਜੀ ਹਾਂਜੀ।
ਤੇ ਫਿਰ ਗਾਣੇ ਯਾਦ ਆ ਤੁਹਾਨੂੰ ਉਹਨਾਂ ਦੇ?
ਜੀ ਯਾਦ ਤਾਂ ਹੈਗੇ ਆ ਜੀ, ਪਰ ਆਉਂਦੇ ਨਹੀਂ ਗੇ।
ਹੂੰ। ਆਉਂਦੇ ਨਹੀਂ?
ਹਾਂਜੀ।
ਫਿਰ ਗਾਣਾ ਸੁਣਾ ਦਿਓ ਵੀ ਹਾਂ, ਮਤਲਬ ਨਾਮ ਹੋਵੇ ਤੁਹਾਨੂੰ ਯਾਦ ਗਾਣੇ ਦਾ।
ਜੀ ਮਾਈ ਵੀ ਸਿੱਖਾਂ ਦੇ ਪਟਾ ਜ਼ੋਰ ਚਾਹੀਦਾ ਜੀ, ਇੱਕ ਆਹ ਗਾਣਾ ਸੀ ਅਤੇ ਇੱਕ ਸਕੂਨ ਗਾਣਾ ਸੀ ਜੀ ਅਤੇ ਇੱਕ ਮਿੱਟੀ ਨਾ ਫਰੋਲ ਚੰਨਿਆ ਨਹੀਂ ਲੱਭਣੇ ਨਾਲ, ਆਹ ਇੱਕ ਆਹ ਗਾਣਾ ਸੀਗਾ ਜੀ ਉਹਦਾ।
ਹੂੰ। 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 ਹੂੰ।
ਕਾਫੀ ਗਾਣੇ ਸੀ ਜੀ, ਪਰ ਚੇਤੇ ਨਹੀਂ ਗੇ ਸਾਨੂੰ ਇੰਨੇ।
ਹੂੰ। ਤੇ ਜਦੋਂ ਫਿਰ ਤੁਹਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ, ਤੇ ਫਿਰ ਤੁਸੀਂ ਅਰਦਾਸ ਕੀਤੀ ਸੀਗੀ?
ਜੀ ਬਹੁਤ ਕੀਤੀ ਸੀ ਜੀ ਅਰਦਾਸ ਤੇ।
ਜੀ ਗੁਰਦੁਆਰੇ ਜੀ ਦੇਗ ਵੀ ਕਰਾ ਕੇ ਆਏ ਸੀਗੇ ਜੀ।
ਅੱਛਾ, ਤੁਸੀਂ ਆਪ ਜਾ ਕੇ ਆਏ ਸੀ?
ਹਾਂਜੀ ਹਾਂਜੀ।
ਹਾਂਜੀ।
ਹੂੰ। ਤੇ ਤੁਹਾਡੀ ਉਮਰ ਕਿੰਨੀ ਹੈ?
ਜੀ ਸਾਡੀ ਹੈਗੀ ਹੈ ਦਸ ਸਾਲ ਜੀ ਹੁਣ।
ਦਸ ਸਾਲ।
ਹਾਂਜੀ।
ਤੁਹਾਡੀ?
ਜੀ ਨੌ ਸਾਲ।
ਨੌ ਸਾਲ। ਤੇ ਤੁਹਾਡੀ ਕਿੰਨੀ ਹੈ?
ਗਿਆਰਾਂ ਸਾਲ।
ਆ ਦੇਖ ਲਓ, ਹਜੇ ਦਸ, ਨੌ ਤੇ ਗਿਆਰਾਂ ਸਾਲ ਦੇ ਬੱਚੇ ਨੇ ਜਿਹੜੇ ਰਾਜਵੀਰ ਜਵੰਦਾ ਨੂੰ ਇੰਨਾ ਪਿਆਰ ਕਰਦੇ ਨੇ, ਉਹਦੇ ਵਾਸਤੇ ਗੁਰਦੁਆਰੇ ਦੇ ਵਿੱਚ ਅਰਦਾਸ ਕਰਵਾਉਣ ਦੇ ਲਈ ਵੀ ਗਏ ਸੀ, ਆਪ ਗਏ ਸੀਗੇ ਬੱਚੇ। ਤੁਸੀਂ ਦੇਖੋ, ਹੌਸਲਾ ਕਹਿ ਲਓ ਜਾਂ ਪਿਆਰ ਕਹਿ ਲਓ, ਇਹ ਪਿਆਰ ਹੈ ਜਿਹੜਾ ਰਾਜਵੀਰ ਜਵੰਦਾ ਦਾ ਅੱਜ ਵੀ ਦਿਲਾਂ ਦੇ ਵਿੱਚ ਵੱਸਦਾ। ਰਾਜਵੀਰ ਜਵੰਦਾ ਇਹਨਾਂ ਦੇ ਉਸੇ ਥਾਂ 'ਤੇ ਫਿਰ ਯਾਦ ਆਉਂਦੀ ਹੁਣ, ਮਤਲਬ ਉਹ ਬੰਦਾ ਰਿਹਾ ਹੀ ਨਹੀਂ ਜਿੱਥੇ ਫੋਟੋ ਕਰਾਈ ਸੀਗੀ ਤੁਸੀਂ, ਵੀ ਹੁਣ ਦੁਬਾਰਾ ਫਿਰ ਸੋਚਿਆ ਸੀ ਵੀ ਮਿਲਾਂਗੇ?
ਜੀ ਆਹ ਜਗ੍ਹਾ 'ਤੇ
ਹਾਂਜੀ ਜੀ ਪੁੱਛਿਆ ਸੀਗਾ ਜੀ, ਇੱਕ ਵਾਰੀ ਤਾਂ ਪੁੱਛਿਆ ਜੀ ਸਾਨੂੰ ਗਾਣੇ ਲੈ ਲਿਓ ਜੀ, ਉਹ ਕਹਿੰਦਾ ਕੋਈ ਨਾ ਜੀ ਲਵਾਂਗੇ ਅਸੀਂ।
ਅੱਛਾ, ਤੁਸੀਂ ਕਿਹਾ ਸੀ ਵੀ ਗਾਣੇ 'ਚ ਲੈ ਲਓ ਸਾਨੂੰ?
ਜੀ ਆ ਜੀ ਆਹ ਜਗ੍ਹਾ 'ਤੇ ਯਾਦ ਆਉਂਦੀ ਆ ਜੀ।
ਹਾਂਜੀ।
ਇਹੀ ਜਗ੍ਹਾ 'ਤੇ ਯਾਦ ਆਉਂਦੀ ਹੈ।
ਹਾਂਜੀ।
ਤੇ ਫਿਰ ਜਦੋਂ Rajvir Jawanda ਇੱਥੇ ਰੁਕਿਆ ਸੀ ਤੁਹਾਨੂੰ, ਫਿਰ ਤੁਸੀਂ ਕਿਵੇਂ ਮਿਲੇ? ਹੱਥ ਮਿਲਾਇਆ ਕਿ ਪੈਰੀ ਹੱਥ ਲਾਏ ਸੀ?
ਜੀ ਪੈਰੀ ਹੱਥ ਲਾਏ ਸੀਗੇ ਜੀ ਅਸੀਂ ਤਾਂ।
ਅੱਛਾ।
ਹਾਂਜੀ।
ਜੀ ਉਹ ਸਾਨੂੰ ਰੋਕਦਾ ਸੀਗਾ ਪੈਰੀ ਹੱਥ ਲਾਉਣ ਤੋਂ ਜੀ, ਉਹ ਰੋਕਦਾ ਸੀ ਸਾਨੂੰ।
ਅੱਛਾ, ਕੀ ਕਹਿੰਦਾ ਸੀ ਬਾਈ?
ਜੀ ਹਾਂਜੀ। ਉਹ ਕਹਿੰਦਾ ਨਾ ਨਾ ਹਟ ਜਾਓ, ਐਂ ਕਹਿੰਦਾ ਸੀ ਜੀ ਸਾਨੂੰ।
ਹੂੰ। ਹੂੰ।
ਤੇ ਜੀ ਉਹਨਾਂ ਨੇ ਸਾਡੇ ਨਾਲ ਫਿਰ ਵੀਡੀਓ ਬਣਾ ਲਈ ਜੀ ਜਦ ਅਸੀਂ ਬੋਲਣ ਲੱਗੇ।
ਹੂੰ।
ਤੇ ਜੀ ਫਿਰ ਉਹ ਚਲੇ ਗਏ ਆਪਦੇ ਘਰੇ ਜੀ, ਵੀਡੀਓ ਬਣਾ ਕੇ ਚਲੇ ਗਏ ਜੀ।
ਹੂੰ।
ਫਿਰ ਬਾਅਦ 'ਚ ਅਸੀਂ ਆਪਦੇ ਘਰੇ ਚਲੇ ਗਏ ਜੀ।
ਜੀ ਇਹਨੇ ਜੀ ਇਹਨੇ ਕਿਹਾ ਸੀਗਾ Rajvir Jawanda ਸਾਡਾ ਫੈਨ ਆ, ਵੀਰੇ ਨਾਲ ਫੋਟੋ ਕਰਾਉਣੀ ਸੀ।
ਹੂੰ। ਤੇ ਬਾਈ ਫਿਰ ਸੁਣ ਕੇ ਕਿੰਨਾ ਖੁਸ਼ ਹੋਇਆ ਸੀ?
ਜੀ ਇਹਨੇ ਕਿਹਾ ਜੀ ਬਹੁਤ।
ਜੀ ਬਹੁਤ ਜ਼ਿਆਦਾ ਹੱਸਿਆ ਜੀ।
ਹੂੰ।
ਜੀ
ਜਿਹਨੇ ਵੀਡੀਓ ਬਣਾਈ ਹੈ ਜੀ ਉਹ ਵੀ ਹੱਸਿਆ ਸੀਗਾ।
ਹੂੰ।
ਜੀ ਜੀ ਐਂ ਵੀ ਕਿਹਾ ਸੀਗਾ ਵੀ ਅਸ ਮੈਂ ਤੁਹਾਡਾ ਫੈਨ ਆ ਜੀ, ਇਹਨੂੰ ਐਂ ਵੀ ਕਿਹਾ ਸੀ।
ਹੂੰ। ਤੁਹਾਨੂੰ ਕਿਹਾ ਸੀ ਵੀ ਮੈਂ ਤੁਹਾਡਾ ਫੈਨ ਆ?
ਹਾਂਜੀ।
ਹਾਂਜੀ। ਜੀ
ਖੜੇ ਹੋ ਕੇ ਬੋਲਣ ਲੱਗ ਗਏ ਸੀ
ਤੇ ਕਿੱਦਾਂ ਲੱਗਿਆ ਸੀ ਉਦੋਂ ਫਿਰ? ਸਕੂਲ ਦੇ ਵਿੱਚ ਤਾਂ ਪੂਰੀ ਚੜ੍ਹਾਈ ਹੋ ਗਈ ਹੋਣੀ ਆ ਬੱਚਿਆਂ ਦੇ ਸਾਹਮਣੇ
ਹਾਂਜੀ ਜੀ।
ਸਾਰੇ ਹੀ, ਟੀਚਰ ਵੀ ਕਹਿਣ ਲੱਗ ਗਏ ਸੀ।
ਹਾਂਜੀ ਜੀ ਬੋਲਦੇ ਆ ਜੀ, ਸਾਨੂੰ ਤਾਂ ਟੀਚਰ ਵੀ ਕਹਿੰਦੇ ਆ ਜੀ, ਸਾਰੇ ਬੋਲਦੇ ਜੀ।
ਵੀ ਗੱਲਬਾਤ ਆ ਤੁਹਾਡੀ, Rajvir Jawanda ਤੁਹਾਡਾ ਫੈਨ ਆ।
ਜੀ ਹਾਂਜੀ, ਐਂ ਕਹਿੰਦੇ ਹੁੰਦੇ ਆ।
ਤੁਹਾਡੇ ਵੀ ਤੁਸੀਂ ਸੇਮ ਕਲਾਸ 'ਚ ਪੜ੍ਹਦੇ ਹੋ ਕਿ ਅਲੱਗ-ਅਲੱਗ ਕਲਾਸ 'ਚ ਹੋ?
ਜੀ ਸੱਤਵੀਂ ਚ।
ਸੱਤਵੀਂ 'ਚ।
ਹਾਂਜੀ।
ਤੇ ਤੁਸੀਂ?
ਜੀ ਜੀ ਛੇਵੀਂ ਇਕੱਠੇ ਹੀ ਆ ਜੀ ਅਸੀਂ
ਜੀ ਛੇਵੀਂ 'ਚ।
ਛੇਵੀਂ 'ਚ ਇਕੱਠੇ ਪੜ੍ਹਦੇ ਹੋ ਤੁਸੀਂ?
ਦੋਨੇ ਜੀ, ਭਰਾ ਹੀ ਆ ਜੀ ਅਸੀਂ ਦੋਨੇ।
ਹੂੰ ਹੂੰ ਹੂੰ। ਤੇ ਫਿਰ ਮੈਡਮਾਂ ਵੀ ਕਹਿੰਦੀਆਂ ਵੀ ਇਹ ਤੁਹਾਡੀ ਗੱਲਬਾਤ ਆ, ਕੀ ਕਹਿੰਦੀਆਂ ਸੀ ਮੈਡਮਾਂ?
ਜੀ ਮੈਡਮ ਕਹਿੰਦੇ ਜੀ ਤੁਸੀਂ ਕਿਵੇਂ ਬਣਾਈ ਜੀ, ਅਸੀਂ ਤਾਂ ਐਂ ਕਿਹਾ ਜੀ ਬਈ ਹੈ ਨਾ ਜੀ ਅਸੀਂ ਕਦੇ ਗੱਡੀ ਤੋਂ ਦੇਖਿਆ ਹੈਗਾ ਜੀ, ਉਹ ਜਦੋਂ ਹੁੰਦਾ ਜੀ ਇੱਧਰ ਨੂੰ ਅਸੀਂ ਉਦੋਂ ਦੇਖ ਲਿਆ ਸੀ ਜੀ, ਤਾਂ ਅਸੀਂ ਆਏ ਸੀ ਇੱਥੇ
ਜੀ ਜੀ
ਹੂੰ।
ਵੀਡੀਓ ਬਣਵਾਉਣ ਉਹਦੇ ਨਾਲ, ਨਾਲੇ ਹਾਸਾ ਖੇਡਣ
ਹੂੰ।
ਜੀ ਜੀ ਉਹ ਜੀ ਮੈਡਮ ਪੁੱਛਦੇ ਸੀਗੇ ਵੀ ਕਿੱਥੇ ਬਣਾਈ ਸੀਗੀ ਜੀ, ਅਸੀਂ ਕਹਤਾ ਸੀਗਾ ਵੀ ਸਾਡੇ ਘਰਾਂ ਕੋਲੇ ਬਣਾਈ ਸੀਗੀ
ਖੇਡਣ ਆਏ ਸੀ ਇੱਥੇ।
ਹੂੰ।
ਜੀ। ਹਾਂਜੀ।
ਇੱਥੇ ਹੀ ਆਉਂਦਾ ਹੁੰਦਾ ਸੀ ਬਾਈ?
ਹਾਂਜੀ ਜੀ, ਇੱਥੇ ਰੁਕ ਕੇ ਜਾਂਦਾ ਸੀ ਵੀ ਉਹ ਵੀਰੇ ਨੂੰ ਛੱਡਣ ਜਾਂਦਾ ਸੀ, ਛੱਡਣ ਆਉਂਦੇ ਸੀ।
ਮਨ ਭਰਦਾ ਜਦੋਂ ਫਿਰ ਯਾਦ ਆਉਂਦੀ ਉਹਦੀ?
ਹਾਂਜੀ।
ਹਾਂਜੀ ਆਉਂਦੀ ਹੈ ਜੀ ਯਾਦ ਤਾਂ ਵਾਧੂ ਆਉਂਦੀ
ਹੂੰ।
ਜੀ। ਹੁਣ ਅਸੀਂ ਕੀ ਕਰ ਸਕਦੇ ਹਾਂ ਜੀ, ਉਹ ਕਰਨਾ ਹੀ ਜਿਹਨੇ ਲੈ ਗਿਆ ਜੀ ਉਹ।
ਹੂੰ।
ਢੱਠਿਆਂ ਨਾਲ ਜੀ ਹਾਦਸਾ ਵਾਪਰਿਆ।
ਜੀ ਉਹ ਭਾਰਾ ਮੋਟਰਸਾਈਕਲ ਸੀ ਜੀ, ਰੀੜ੍ਹ ਦੀ ਹੱਡੀ ਟੁੱਟ ਗਈ ਜੀ, ਇਹ ਹੱਥ
ਹੂੰ।
ਮਣਕਾ
ਗਰਦਨ ਟੁੱਟ ਗਈ ਜੀ ਉਹਦੀ।
ਹੂੰ।
ਮਣਕਾ
ਨ ਨਕਲੀ ਸਾਹ ਦਵਾਉਂਦੇ ਰਹੇ ਜੀ, ਉਹਨਾਂ ਨੇ ਦੱਸਿਆ ਨਹੀਂ ਜੀ ਡਾਕਟਰਾਂ ਨੇ।
ਹੂੰ।
ਜੀ ਕਿੱਦਣ ਦਾ ਉਹ ਤਾਂ ਬਹੁਤ ਟਾਈਮ ਦਾ ਮਰਿਆ ਹੋਇਆ ਜੀ, ਜਿੱਦਣ ਦਾ ਹਸਪਤਾਲ 'ਚ।
ਜੀ ਦੱਸ।
ਅੱਛਾ।
ਜੀ ਡਾਕਟਰਾਂ ਨੇ ਨਹੀਂ ਦੱਸਿਆ ਜੀ ਉਹਨੂੰ, ਨਕਲੀ ਸਾਹ ਦਵਾਈ ਜਾਂਦੀ ਸੀ ਜੀ।
ਫਿਰ ਤੁਸੀਂ ਪਿੰਡ 'ਚ ਜਾ ਕੇ ਆਏ ਸੀ, ਉਹਦੀ ਮ- ਘਰਦਿਆਂ ਨੂੰ ਮਿਲੇ ਸੀ?
ਜੀ ਹਾਂਜੀ, ਘਰਦਿਆਂ ਨੂੰ ਮਿਲ ਕੇ ਫੇਰ ਆ ਗਏ ਸੀ ਜੀ।
ਹੂੰ।
ਜੀ ਫਿਰ ਉਹ ਸੰਸਕਾਰ 'ਤੇ ਵੀ ਆਏ ਸੀ ਜੀ।
ਤੁਸੀਂ ਗਏ ਸੀ ਸੰਸਕਾਰ ਤੇ?
ਹਾਂਜੀ।
ਜੀ ਹਾਂਜੀ।
ਉਹਨਾਂ ਦਾ ਬੱਚਾ ਤੁਹਾਡੇ ਜਿੱਡਾ ਹੀ ਆ?
ਜੀ ਹਾਂ।
ਹਾਂਜੀ।
ਤੁਹਾਡੇ ਤੋਂ ਵੀ ਛੋਟਾ ਹੋਣਾ।
ਹਾਂਜੀ। ਜੀ ਕੁੜੀ ਵੀ ਆ ਉਹਨਾਂ ਕੋਲ, ਇੱਕ ਕੁੜੀ ਆ ਜੀ ਉਹਨਾਂ ਦੀ,
ਉਹਦੇ ਤੇ ਹੂੰ। ਹੂੰ।
ਜੀ ਜੀ ਸਾਨੂੰ ਪਤਾ ਵੀ ਹੈ ਜੀ ਗੱਡੀ ਉਹਦੇ ਕੋਲੇ ਕਿਹੜੀ ਕਿਹੜੀ ਆ।
ਭੈਣ ਭਰਾ ਵਾ ਜੀ।
ਹੂੰ। ਕਿਹੜੀ ਕਿਹੜੀ ਗੱਡੀ ਉਹਦੇ ਕੋਲ?
ਜੀ ਡਿਫੈਂਡਰ, ਫੋਰਚੂਨਰ ਜੀ, ਬੱਸ ਜੀ, ਅੱਗੇ ਉਹ ਪਤਾ ਜੀ ਮੋਟਰਸਾਈਕਲ।
ਹੂੰ। ਹੂੰ।
ਜੇ
ਜੀ ਉਹ ਮੋਟਰਸਾਈਕਲਾਂ ਦਾ ਉਹ ਇੱਕ ਬੁੜੀ ਕਹਿ ਕੇ ਗਏ ਸੀ ਜੀ, ਮੋ- ਮੋਟਰਸਾਈਕਲਾਂ ਦਾ ਉਹਨੂੰ ਚਾਅ ਸੀਗਾ, ਉਹ ਕਹਿੰਦਾ ਰਾਈਡਰ ਆ ਜੀ।
ਹੂੰ ਇੱਦਾਂ ਹੀ ਗੇੜੀਆਂ ਇੱਦਾਂ ਹੀ ਗੇੜੀਆਂ ਲਾਉਂਦਾ ਹੁੰਦਾ ਸੀ ਫਿਰ ਬਾਈ ਆਪਣੇ ਪਿੰਡ 'ਚ, ਇੱਥੇ ਮਲਕ ਪਿੰਡ 'ਚ ਵੀ ਗੇੜੀਆਂ ਲਾਉਂਦਾ ਸੀ?
ਹਾਂਜੀ ਜੀ, ਕਈ ਕਈ ਵਾਰ ਲਾ ਲੈਂਦਾ ਜੀ।
ਜੀ ਹਾਂਜੀ।
ਹੂੰ
ਜੀ ਜਦੋਂ ਆਉਂਦਾ ਜੀ ਸਾਨੂੰ ਮਿਲ ਕੇ ਜਾਣਾ ਜੀ।
ਹੂੰ ਤੁਹਾਨੂੰ ਹਰ ਵਾਰ ਮਿਲ ਕੇ ਜਾਣਾ?
ਹਾਂਜੀ। ਹਾਂਜੀ।
ਫਿਰ ਕੀ ਕਹਿੰਦੇ ਹੁੰਦੇ ਸੀ ਵੀ ਮੈਂ ਤੁਹਾਡਾ ਬੜਾ ਫੈਨ ਆ, ਤੁਹਾਨੂੰ ਮਿਲਣ ਆਇਆ?
ਹਾਂਜੀ।
ਹਾਂਜੀ ਜੀ, ਅਸੀਂ ਐਂ ਕਹਿੰਦੇ ਸੀ ਰਾਜਵੀਰ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਜੀ, ਉਹ ਸਾਡਾ ਪੈਣਾ ਸੀ, ਐਂ ਕਹਿੰਦੇ ਹੁੰਦੇ ਸੀ।
ਇੱਕ ਵਾਰੀ ਉੱਦਾਂ ਹੀ ਕਹਿ ਕੇ ਦਿਖਾਓ ਜਿੱਦਾਂ ਤੁਸੀਂ ਉਦੋਂ ਕਿਹਾ ਸੀ।
ਜੀ ਕਹਿ ਦਿੰਦੇ ਆ ਜੀ, ਰਾਜਵੀਰ ਜਵੰਦੇ ਮੇਰੇ ਨਾਲ ਫੋਟੋ ਕਰਾਉਣੀ ਆ ਜੀ, ਉਹ ਸਾਡਾ ਫੈਨ ਆ, ਅਸੀਂ ਐਂ ਕਿਹਾ ਜੀ।
ਜੀ ਬਹੁਤ ਹੱਸਿਆ ਵੀ ਬਹੁਤ ਸੀਗਾ ਜੀ ਰਾਜਵੀਰ Jawanda ਵੀਰਾ ਜੀ, ਬਸ ਹੱਸਿਆ ਵੀ ਬਹੁਤ ਸੀ।
ਹੂੰ ਯਾਦ ਆਉਂਦੀ ਹੁਣ ਉਹਦੀ?
ਜੀ ਬਹੁਤ।
ਜੀ ਬਹੁਤ ਜ਼ਿਆਦਾ ਆਉਂਦੀ ਹੈ ਜੀ ਯਾਦ ਹੁਣ ਉਹਨਾਂ ਦੀ।
ਤੇ ਹੁਣ ਉਹਦੇ ਅੱਗੇ ਭੋਗ ਪਤਾ ਤੁਹਾਨੂੰ ਕਦੋਂ ਆ?
ਹਾਂਜੀ।
ਕਿੰਨੀ ਤਰੀਕ ਨੂੰ?
ਸਤਾਈ ਤਰੀਕ ਦੇ।
ਸਤਾਈ ਕਿ ਸਤਾਰਾਂ?
ਸਤਾਰਾਂ ਸਤਾਰਾਂ ਤਰੀਕ, ਹਾਂਜੀ।
ਸਤਾਰਾਂ ਤਰੀਕ ਦਾ।
ਹਾਂਜੀ।
ਕਿਹੜੀ ਜਗ੍ਹਾ 'ਤੇ ਹੈ?
ਜੀ ਉਹਨਾਂ ਦੇ ਘਰਾਂ ਕੋਲ ਗੁਰਦੁਆਰਾ ਜੀ, ਉੱਥੇ ਆ।
ਜੀ ਪੌਣੇ। ਪੌਣੇ।
ਉਹਨੇ ਚ।
ਪੋਨੇ ਪਿੰਡ 'ਚ ਜਾਓਗੇ ਫਿਰ ਉੱਥੇ?
ਹਾਂਜੀ।
ਹਾਂਜੀ, ਜਾਣਾ ਜੀ ਅਸੀਂ ਤਾਂ।
ਜੀ ਹਾਂਜੀ।
ਅਸੀਂ ਸਕੂਲੋਂ ਛੁੱਟੀ ਕਰਦੇ ਹਾਂ ਜੀ, ਜਾਣਾ ਤਾਂ ਉਹਦੇ ਭੋਗ ਤੇ ਹੈਗਾ ਹੀ ਹੈ ਜੀ।
ਜਾਂ ਸਕੂਲੇ ਪੇਪਰ ਹੋਇਆ ਫਿਰ ਵੀ ਜਾਓਗੇ?
ਜੀ ਨਹੀਂ, ਪੇਪਰ ਹੈ ਨਹੀਂ, ਪੇਪਰ ਹੈ ਨਹੀਂ ਗੇ।
ਜੀ ਪੇਪਰ ਨਹੀਂ।
ਪੇਪਰ ਹੈ ਨਹੀਂ?
ਜੀ ਨਹੀਂ।
ਜੀ ਨਹੀਂ।
ਤੇ ਫਿਰ ਮੈਡਮ ਨੂੰ ਕਹਿ ਤਾ, ਮੈਡਮ ਬੋਲੂਗੀ ਤਾਂ ਨਹੀਂ?
ਜੀ ਹਾਂਜੀ, ਨਹੀਂ ਜੀ, ਨਹੀਂ ਨਹੀਂ।
ਜੀ ਨਹੀਂ ਜੀ।
ਕੀ ਕਹਿੰਦੀ ਮੈਡਮ?
ਮੈਂ
ਮੈਡਮ ਕਹਿੰਦੇ ਜਾ ਵੜਿਓ।
ਜਾਇਓ।
ਹਾਂਜੀ।
ਸੋ ਇਹ ਬੱਚੇ ਨੇ ਪਿੰਡ ਦੇ, ਤੁਸੀਂ ਇੱਕ ਵਾਰ ਤਸਵੀਰ ਜਿਹੜੀ ਹੈ ਰਕੇਸ਼ ਜੀ ਜ਼ਰੂਰ ਦਿਖਾਓ ਕਿ ਉਹੀ ਥਾਂ ਹੈ ਜਿੱਥੇ Rajvir Jawanda ਇੱਥੋਂ ਦੀ ਲੰਘਦਾ ਹੁੰਦਾ ਸੀ, ਤਾਂ ਇਹਨਾਂ ਬੱਚਿਆਂ ਨੇ ਰੁਕਣਾ ਉੱਥੇ ਅਤੇ ਰਾਜਵੀਰ ਜਵੰਦੇ ਨੂੰ ਕਹਿਣਾ ਕਿ Rajvir Jawanda ਸਾਡਾ ਫੈਨ ਆ, ਇੱਕ ਫੋਟੋ ਕਰਾਉਣੀ ਹੈ ਉਹਦੇ ਨਾਲ। ਤਾਂ ਬਾਈ ਇੰਨਾ ਖੁਸ਼ ਹੋ ਕੇ ਮਿਲਿਆ ਇਹਨਾਂ ਨੂੰ, ਵੀਡੀਓ ਵੀ ਪਾਈ ਸੋਸ਼ਲ ਮੀਡੀਆ 'ਤੇ ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਲੋਕਾਂ ਨਾਲ ਹੋਰ ਗੱਲਬਾਤ ਕਰਦੇ ਆ। ਤਾਂ ਸਰ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਇੱਥੋਂ ਦੇ ਹੀ ਰਹਿਣ ਵਾਲੇ ਹੋ ਪਿੰਡ ਦੇ?
ਹਾਂਜੀ, ਮੈਂ ਡੈਰੀ ਆ ਨੇੜੇ, ਦੁੱਧ ਦਾ ਕੰਮ ਕਰਦਾ।
Rajvir Jawanda ਦਾ ਸੁਭਾਅ ਕਿਵੇਂ ਦਾ ਸੀ?
ਮੈਂ ਕਹਿੰਦਾ ਜੀ ਸ਼ਬਦ ਹੀ ਨਹੀਂ ਬੋਲਣ ਨੂੰ, ਇੰਨਾ ਵਧੀਆ ਸੁਭਾਅ ਸੀ ਉਹਨਾਂ ਦਾ। ਜਦੋਂ ਸਾਡੇ ਕੋਲ ਦੀ ਲੰਘ, ਇੱਥੇ ਪੰਮਾ ਵੀਰ ਆ, ਉਹਦਾ ਦੋਸਤ ਸੀ, ਆਉਂਦੇ ਸੀ, ਉਹ ਅਮਰੀਕਾ ਚਲਾ ਗਿਆ ਪੰਮਾ, ਉਹਦੇ ਨਾਲ ਉਹ ਇੱਥੇ ਮਿਲ ਕੇ ਡੈਰੀ ਕੋਲੇ ਮੇਰੇ ਕੋਲੇ ਹੁੰਦਾ ਸੀ, ਉਹ ਖੜ੍ਹ ਕੇ ਹੱਸ ਕੇ ਬੁਲਾ ਕੇ ਬਾਪੂ ਜੀ ਕਹਿਣਾ ਉਹਨੇ। ਮੈਂ ਕਹਿਣਾ ਨਹੀਂ, ਆਪਾਂ ਥੋੜ੍ਹੀ ਉਮਰ ਦਾ ਹੀ ਫਰਕ ਨਹੀਂ, ਉਹਨੇ ਕਹਿਣਾ ਬਾਪੂ ਜੀ ਸਾਡਾ ਫਰਜ਼ ਆ ਤੁਹਾਡਾ ਸਤਿਕਾਰ ਕਰਨਾ।
ਹੂੰ ਹੂੰ
ਬਹੁਤ ਹੱਸਮੁੱਖ ਸੁਭਾਅ ਦਾ ਬੱਚਾ ਸੀ, ਪਰ ਬਹੁਤ ਘਾਟਾ ਪੈ ਗਿਆ। ਮੈਨੂੰ ਉਹ 'ਤੇ ਮਾਣ ਇਹ ਸੀ ਵੀ ਉਹ ਸਰਦਾਰ ਆ, ਪੱਗ ਬੰਨ੍ਹਦਾ, ਸਾਡੀ ਸਿੱਖੀ ਸਾਂਭ ਕੇ ਰੱਖੀ ਆ, ਬੜਾ ਮਾਣ ਸੀ, ਪਰ ਅਕਾਲ ਪੁਰਖ ਨੂੰ ਨਹੀਂ ਪਾਇਆ। ਜਿੰਨੀ ਬਖਸ਼ੀ ਸੀ ਉਨੀ ਬਖਸ਼ ਕੇ ਉਹ ਚਲਿਆ ਗਿਆ, ਪਰ ਦੁੱਖ ਬਹੁਤ ਜ਼ਿਆਦਾ ਹੋਇਆ, ਘਾਟਾ ਪਿਆ ਸਾਡੇ ਨਗਰਾਂ ਨੂੰ, ਸਾਡੇ ਪਿੰਡ 'ਤੇ ਵੀ। ਪੋਨੇ ਤੋਂ ਜਦੋਂ ਪੈਰਾਸ਼ੂਟ ਨਾਲ ਉੱਡਦਾ ਸੀ, ਸਾਰੇ ਬੱਚੇ, ਸਾਰੇ ਸਿਆਣੇ ਬਜ਼ੁਰਗ ਸਾਰੇ ਦੇਖਦੇ ਸੀ, ਪੈਰਾਸ਼ੂਟ ਨਾਲ ਇੱਥੇ ਉੱਡਦਾ ਰਹਿੰਦਾ ਸੀ ਪਿੰਡ 'ਚ। ਬੜੇ ਜਾਣੀ ਮੋਟਰਸਾਈਕਲ 'ਤੇ ਜਾਣਾ, ਉਹਨੇ ਬੁਲਾ ਕੇ ਜਾਣਾ, ਜਾਣੀ ਐਂ ਨਹੀਂ ਸੀ ਉਹਦੇ ਮਨ 'ਚ ਮੈਂ ਤਾਂ ਹੈ ਹੀ ਨਹੀਂ ਸੀ ਵੀ ਮੈਂ ਮੈਂ ਆ ਨਾ, ਉਹ ਸਾਰਿਆਂ ਦਾ ਸਤਿਕਾਰ ਕਰਦਾ ਸੀ, ਛੋਟੇ ਦਾ, ਵੱਡੇ ਦਾ, ਗਰੀਬ ਦਾ, ਅਮੀਰ ਦਾ, ਸਾਰਿਆਂ ਦਾ ਸਤਿਕਾਰ ਕਰਦਾ ਸੀ। ਇਹੋ ਜਿਹਾ ਬੰਦਾ ਲੱਭਣਾ ਦੁਨੀਆ 'ਤੇ ਬੜਾ ਔਖਾ ਜੀ, ਬਹੁਤ ਔਖਾ। ਬਿਰਲੇ ਹੁੰਦੇ ਆ, ਮਹਾਰਾਜ ਵੀ ਕਹਿੰਦੇ ਆ ਬਿਰਲੇ ਹੁੰਦੇ ਆ ਸੰਸਾਰ 'ਤੇ, ਪਰ ਬਿਰਲਾ ਹੀ ਸੀ ਉਹ।
ਜਦੋਂ ਕੋਈ ਕਲਾਕਾਰ ਹੁੰਦਾ ਨਾ, ਉਹਦਾ ਜੀਵਨ ਹੀ ਬੜਾ ਵਿਅਸਤ ਜਿਹਾ ਹੋ ਜਾਂਦਾ। ਜਦੋਂ ਇੰਨਾ ਵੱਡਾ ਅਹੁਦਾ ਮਿਲ ਜਾਣਾ, ਇੰਨੀ ਵੱਡੀ ਥਾਂ 'ਤੇ ਪਹੁੰਚ ਜਾਣਾ, ਕਾਫੀ ਲੋਕ ਉਹਨਾਂ ਨੂੰ ਪਸੰਦ ਕਰਨਾ, ਉਹਨਾਂ ਦੇ ਗਾਣਾ ਗਾਣਿਆਂ ਨੂੰ ਸੁਣਨਾ, ਤੇ ਫਿਰ ਉਦੋਂ ਵੀ ਸੁਭਾਅ ਉਹੋ ਜਿਹਾ ਹੀ ਜੋ ਪਹਿਲਾਂ ਪਿੰਡ ਦੇ ਵਿੱਚ ਹੁੰਦਾ ਸੀ?
ਹਾਂਜੀ ਹਾਂਜੀ। ਹੂੰ। ਨਹੀਂ ਜੀ, ਉਹਦਾ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਸੁਭਾਅ, ਪਿੰਡ ਵੀ ਦੱਸਦੇ ਆ, ਬਾਹਰ ਅਸੀਂ ਵੀ ਸੁਣਿਆ, ਸਾਡੇ ਨਾਲ ਜਿੰਨਾ ਚਿਰ ਇੱਥੋਂ ਵਿਚਰਿਆ ਪੰਜ ਚਾਰ ਸਾਲ ਦੀ ਜ਼ਿੰਦਗੀ 'ਚ ਆਹ ਸੜਕ ਪਾਰ ਪਾਰ ਕੀਤੀ ਉਹਨੇ, ਪਰ ਉਹਦਾ ਸੁਭਾਅ ਬਹੁਤ ਨਿੱਘਾ ਸੀ। ਹੱਸਦੇ ਨਹੀਂ ਜਾਣਾ ਉਹਦੇ ਮੂੰਹ 'ਤੇ, ਐਂ ਤਾਂ ਕਦੇ ਹੋਇਆ ਹੀ ਨਹੀਂ ਸੀ ਵੀ ਉਦਾਸੀ ਆ, ਚਿਹਰਾ ਸਦਾ ਹੱਸਦਾ ਜਾਂਦਾ ਜੀ।
ਅੱਛਾ, ਜਦੋਂ ਵੀ ਲੰਘਣਾ ਤਾਂ ਤੁਹਾਨੂੰ ਮਿਲ ਕੇ ਜਾਣਾ।
ਹੱਸਦੇ ਨੇ, ਮਿਲ ਕੇ ਹੱਸ ਕੇ ਹੱਥ ਖੜਾ ਕਰਕੇ ਐਂ ਜਾਣਾ, ਬਾਪੂ ਜੀ ਤਕੜੇ ਹੋ, ਜਾਣੀ ਬੁਲਾ ਕੇ ਜਾਣਾ ਉਹਨੇ, ਆਏਂ ਨਹੀਂ ਸੀ ਵੀ ਨਹੀਂ ਬੁਲਾਉਂਦਾ ਸੀ।
ਹੂੰ। ਤੇ ਇੱਥੇ ਫਿਰ ਕਿਹਨਾਂ ਨੂੰ ਮਿਲਣ ਆਉਂਦੇ ਹੁੰਦੇ ਸੀ ਜਿਹੜਾ ਬੱਚਿਆਂ ਨੂੰ ਵੀ ਮਿਲੇ?
ਇੱਥੇ ਉਹ ਮੇਰੇ ਕੋਲੇ ਉਹਦਾ ਦੋਸਤ ਸੀ ਪੰਮਾ, ਪੰਮਾ ਮੁੰਡਾ ਸੀ, ਇੱਥੇ ਅਮਰੀਕਾ ਚਲਿਆ ਗਿਆ ਉਹ।
ਹੂੰ।
ਉਹਦੇ ਕੋਲ ਮੇਰੇ ਕੋਲੇ ਖੜਾ ਹੁੰਦਾ ਡੇਅਰੀ 'ਤੇ, ਮੇਰਾ ਦੋਸਤ ਸੀ, ਮੇਰੇ ਕੋਲੇ ਖੜਦਾ ਸੀ, ਉਹਦਾ ਕਰਕੇ ਉਹ ਮੇਰੇ ਕੋਲੇ ਖੜ੍ਹ ਜਾਂਦੇ ਸੀ ਆਉਂਦੇ, ਉਹਨੂੰ ਬਿਠਾ ਕੇ ਗੱਡੀ 'ਚ ਲੈ ਆਉਂਦੇ ਸੀ ਅੱਗੇ ਨੂੰ। ਫਿਰ ਇਹ ਬੱਚੇ ਮਗਰ ਭੱਜ ਲੈਂਦੇ ਸੀ ਉਹਦੇ, ਇੱਥੇ ਰੁਕ ਜਾਂਦਾ ਸੀ, ਆਹ ਘਰ ਆ ਉਹਦਾ ਨੇੜੇ ਪੰਮੇ ਦਾ, ਉੱਥੇ ਉਹਨੂੰ ਛੱਡ ਕੇ ਫਿਰ ਚਲੇ ਜਾਂਦੇ ਸੀ, ਉਹ ਗਾਂਹ ਲੰਘ ਜਾਂਦੇ ਸੀ।
ਹੂੰ। ਅੱਜ ਗੱਲਾਂ ਕਰਦੇ ਹੋਏ ਵੀ ਅੱਖਾਂ ਤੁਹਾਡੀਆਂ ਭਰਦੀਆਂ ਪਈਆਂ।
ਮਨ ਮਨ ਦਾਸ ਆ ਜੀ, ਬਹੁਤ ਦਾਸ ਆ। ਇਹੋ ਜਿਹਾ ਬੱਚਾ ਦੁਨੀਆ 'ਤੇ ਕੋਈ ਬਿਰਲ, ਮੈਂ ਤੁਹਾਨੂੰ ਦੱਸਿਆ ਵੀ ਬਿਰਲੇ ਹੀ ਆਉਂਦੇ ਆ, ਆਮ ਨਹੀਂ ਹੁੰਦੇ। ਮਹਾਰਾਜ ਨੇ ਵੀ ਬਾਣੀ 'ਚ ਵੀ ਲਿਖਿਆ ਸਾਰਾ ਸੰਸਾਰ ਆ, ਦੁਨੀਆ ਤੋਂ ਚਲੇ ਤਾਂ ਆਪਾਂ ਵੀ ਜਾਣਾ ਇੱਕ ਦਿਨ, ਪਰ ਜਲਦੀ ਲੈ ਗਿਆ ਮਾਲਕ ਉਹਨੂੰ। ਬਹੁਤ ਛੋਟੀ ਜ਼ਿੰਦਗੀ ਸੀ ਪਰ ਨਾਮ ਵੱਡਾ ਕਮਾ ਗਿਆ ਉਹ।
ਪਰ ਉਸ ਮਾਂ ਤੇ ਪਰਿਵਾਰ 'ਤੇ ਕੀ ਬੀਤਦੀ ਹੋਏਗੀ ਨਾ, ਉਹਨਾਂ ਦੇ ਧਰਮ ਪਤਨੀ ਜਿਨ੍ਹਾਂ ਦੇ ਨਾਲ ਆਪਾਂ ਕਹਿ ਲਓ ਵੀ ਸਾਰੀ ਜ਼ਿੰਦਗੀ ਨਾਲ ਰਹਿਣ ਦੇ ਵਾਅਦੇ ਕਰਦੇ ਹਾਂ, ਉਹ ਵਾਅਦੇ ਵਿੱਚ ਅੱਧ ਵਿੱਚ ਘਰ ਹੀ ਟੁੱਟ ਗਏ।
ਬਹੁਤ ਬਹੁਤ ਬਾਜੀ ਉਹ ਤਾਂ ਹੁਣ ਜ਼ਿਆਦਾ ਰਹਿ ਗਈਆਂ ਜੀ। ਮਾਂ ਨੂੰ ਵੀ ਘਾਟਾ ਪੈ ਗਿਆ, ਉਹਦੀ ਸਾਡੀ ਧੀ ਭੈਣ ਆ ਜਿਹੜੀ ਉਹਨੂੰ ਵੀ ਘਾਟਾ ਪੈ ਗਿਆ, ਬੱਚਿਆਂ ਨੂੰ ਵੀ ਪਿਓ ਦਾ ਘਾਟਾ ਪੂਰਾ ਨਹੀਂ ਹੋਣਾ, ਕਿਉਂਕਿ ਸਮੇਂ-ਸਮੇਂ 'ਤੇ ਜਦੋਂ ਯਾਦ ਕੋਈ ਆਪਾਂ ਪ੍ਰੋਗਰਾਮ ਕਰਨਗੇ, ਬਾਪ ਦੀ ਯਾਦ ਤਾਂ ਧੀ ਦੀ, ਬੱਚੇ ਦੀ ਮਾਂ ਨੂੰ, ਬੇਟੇ ਦੀ ਯਾਦ ਤਾਂ ਆਉਂਦੀ ਆ, ਕਿਉਂਕਿ ਕੋਈ ਵੀ ਪ੍ਰੋਗਰਾਮ ਕਰਦੇ ਆ ਯਾਦ ਤਾਂ ਆਊਗੀ, ਸਾਰੀ ਜ਼ਿੰਦਗੀ ਰੜਕੂਗੀ ਉਹ, ਭੁੱਲਣ ਵਾਲੇ ਤਾਂ ਹੈ ਹੀ ਨਹੀਂ ਉਹ। ਜੇ ਆਪਾਂ ਕਹੀਏ ਭੁੱਲ ਜੂਗੀ, ਨਾ ਭੁੱਲਣ ਵਾਲਾ ਘਾਟਾ ਪਿਆ।
ਤੁਹਾਡਾ ਕੀ ਨਾਮ ਹੈ ਜੀ?
ਜਸਵੀਰ ਸਿੰਘ।
ਤੁਹਾਡੇ ਨਾਲ ਵੀ ਮੁਲਾਕਾਤ ਹੋਈ ਰਾਜਵੀਰ ਦੀ?
ਨਹੀਂ, ਮੇਰੀ ਨਹੀਂ, ਮੇਰੇ ਨਾਲ ਤਾਂ ਘੱਟ ਹੀ ਸੀਗੇ।
ਪਰ ਸੁਣਿਆ ਵੀ ਸੁਭਾਅ ਕਿੱਦਾਂ ਦਾ ਸੀ?
ਸੁਭਾਅ ਬਹੁਤ ਨਿੱਘਾ ਸੀਗਾ, ਬਹੁਤ ਠੰਡੇ ਸੁਭਾਅ ਦਾ ਸੀਗਾ ਅਤੇ ਜਦੋਂ ਉੱਧਰੋਂ ਆਉਂਦਾ ਸੀਗਾ, ਬੱਚੇ ਮਗਰ ਭੱਜਦੇ ਸੀਗੇ ਅਤੇ ਉੱਥੇ ਦੇਖ ਲੈਂਦੇ ਸੀ ਖੜ੍ਹ ਕੇ, ਬੜੇ ਪਿਆਰੇ ਲੱਗਦੇ ਸੀਗੇ।
ਹੂੰ। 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 ਪਰ ਜਿਹੜਾ ਘਾਟਾ ਪਿਆ ਵੀ ਲੱਗਦਾ ਵੀ ਕਦੀ ਪੂਰਾ ਹੋ ਸਕਦਾ?
ਨਾ, ਘਾਟਾ ਪੂਰਾ ਹੋਣ ਵਾਲਾ ਹੈ ਨਹੀਂ ਗਾ, ਖਾਸ ਕਰਕੇ ਤਾਂ ਜਵੰਦੇ ਦੀ ਮਾਂ ਨੂੰ ਅਤੇ ਬੱਚਿਆਂ ਨੂੰ, ਉਹਨਾਂ ਨੂੰ ਜ਼ਿਆਦਾ ਘਾਟਾ ਪਿਆ।
ਹੂੰ।
ਸਾਰੀ ਜ਼ਿੰਦਗੀ ਇਹ ਨਾ ਭੁੱਲਣ ਵਾਲਾ ਵਾ ਅਤੇ ਬੜੇ ਅਫਸੋਸ ਦੀ ਗੱਲ ਆ।
ਉਸ ਮਾਂ 'ਤੇ ਕੀ ਬੀਤ ਰਹੀ ਹੋਏਗੀ ਨਾ, ਜਿਹਨੇ ਕਦੇ ਸੋਚਿਆ ਹੀ ਨਹੀਂ ਹੋਏਗਾ ਕਿ ਮੇਰਾ ਪੁੱਤ ਜਿਹੜਾ ਮੇਰੇ ਹੁੰਦਿਆਂ, ਮੇਰੇ ਜਿੰਦੇ ਜੀ ਇਸ ਜਹਾਨ ਨੂੰ ਅਲਵਿਦਾ ਆਖ ਜਾਏਗਾ।
ਮਾਂ ਤਾਂ ਹੁਣ ਸਾਰੀ ਜ਼ਿੰਦਗੀ ਯਾਦ ਰੱਖੂਗੀ ਵੀ ਐਡਾ ਮੈਨੂੰ ਘਾਟਾ ਪਿਆ, ਪਤਾ ਨਹੀਂ ਕਿਹੜੀ ਹਿਸਾਬ ਨਾਲ ਜ਼ਿੰਦਗੀ ਕੱਢੂਗੀ, ਕਿਵੇਂ ਕੱਢੂਗੀ।
ਉਹਨੇ ਉਹਨੇ ਇੱਕ ਗਾਣਾ ਵੀ ਗਾਇਆ ਸੀ ਜਿਹਦੇ ਵਿੱਚ ਉਹਨੇ ਕਿਹਾ ਵੀ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਸਭ ਭੁੱਲ ਜਾਂਦੀਆਂ।
ਹਾਂ, ਲਾਸਟ ਹਾਂ ਲਾਸਟ ਜੇ 'ਤੇ ਗਾਇਆ ਸੀ ਉਹਨੇ।
ਉਹਨੇ ਵੀ ਸੋਚਿਆ ਨਹੀਂ ਹੋਏਗਾ ਕਿ ਇਹ ਮੇਰੀ ਮਾਂ 'ਤੇ ਹੀ ਜਿਹੜਾ ਬੀਤ ਜਾਣਾ।
ਹਾਂ, ਹਾਂਜੀ ਹਾਂਜੀ, ਉਹ ਲਾਸਟ ਜੇ 'ਤੇ ਗਾਇਆ ਸੀ ਉਹਨੇ। ਅਤੇ ਵੈਸੇ ਜੋ ਅਣਹੋਣੀ ਆ ਹੋਣੀ ਹੁੰਦੀ ਆ, ਪਰਮਾਤਮਾ ਦੇ ਵੱਸ, ਕੁਛ ਕਹਿ ਨਹੀਂ ਸਕਦੇ, ਨਾ ਕੁਛ ਕਰ ਸਕਦੇ ਹਾਂ।
ਸਹੀ ਕੁਛ ਹੈ।
ਸੋ ਬਿਲਕੁਲ ਮਨ ਭਰਿਆ ਪਿਆ ਪਿੰਡ ਦੇ ਲੋਕਾਂ ਦਾ। ਛੋਟੇ ਛੋਟੇ ਬੱਚੇ ਤੁਸੀਂ ਦੇਖੇ ਹੈ ਕਿਵੇਂ ਉਸ ਬਾਈ ਨੂੰ ਯਾਦ ਕਰ ਰਹੇ ਨੇ, ਕਹਿੰਦੇ ਵੀ ਬਾਈ ਦੀ ਯਾਦ ਜਿਹੜੀ ਹੈ ਬਹੁਤ ਆਉਂਦੀ ਹੈ, ਜਦੋਂ ਵੀ ਇੱਥੋਂ ਦੀ ਲੰਘਣਾ ਤਾਂ ਅਸੀਂ ਅ, ਪਿੱਛੋਂ ਹੀ ਆਵਾਜ਼ਾਂ ਮਾਰਦੇ ਆਣਾ ਤੇ ਬਾਈ ਨੇ ਰੁਕਣਾ ਤੇ ਨਾਲ ਫੋਟੋ ਵੀ ਕਰਾਉਣੀ, ਪਰ ਉਹ ਸ਼ਖਸ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰ ਨੂੰ ਜਿਹੜਾ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋ ਸਕਦਾ। ਸੋ ਅਰਦਾਸ ਕਰੋ ਕਿ ਪਰਿਵਾਰ ਨੂੰ ਜਿਹੜਾ ਹੈ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਪਰਿਵਾਰ ਜਿਹੜਾ ਹੈ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਨਿਕਲ ਸਕੇ। ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।